ਅਸੀਂ ਬਠਿੰਡੇ ਸ਼ਹਿਰ ਵਾਸੀਆਂ ਵਾਸਤੇ ਬਹੁਤ ਵੱਡੀ ਰਿਲੀਫ, ਬਹੁਤ ਵੱਡੀ ਰਾਹਤ ਲੈ ਕੇ ਆਏ ਹਾਂ। ਹੁਣ ਅਸੀਂ ਹਾਊਸ 'ਚ ਜਿਹੜਾ ਮਤਾ ਪਾਸ ਕੀਤਾ ਸੀਗਾ ਪ੍ਰਾਪਰਟੀ ਟੈਕਸ ਨੂੰ ਲੈ ਕੇ, ਉਹ ਸਾਡੀ ਮਾਨ ਸਰਕਾਰ ਨੇ, ਭਗਵੰਤ ਮਾਨ ਜੀ ਨੇ, ਸਾਡੇ ਕਨਵੀਨਰ ਸਾਹਿਬ ਜਿਹੜੇ ਅਰਵਿੰਦ ਕੇਜਰੀਵਾਲ ਜੀ ਨੇ ਬਹੁਤ ਗਹਿਰਾਈ ਨਾਲ ਉਹਨੂੰ ਸੁਣਿਆ ਤੇ ਸਾਡੇ ਸ਼ਹਿਰ ਵਾਸੀਆਂ ਨੂੰ ਇੱਕ ਵੱਡੀ ਰਾਹਤ ਦੇਣ ਲਈ ਸੋਚਿਆ। ਹੁਣ ਤੋਂ ਲੈ ਕੇ ਦੋ ਮਹੀਨੇ, ਮਤਲਬ ਕਿ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੱਕ ਜਿੰਨੇ ਵੀ ਆਪਣੇ ਡਿਊਜ਼ ਹੈ, ਜਿੰਨੇ ਵੀ ਆਪਣੇ ਪ੍ਰਾਪਰਟੀ ਟੈਕਸ ਦੇ ਡਿਊਜ਼ ਹੈ, ਉਹ ਜ਼ੀਰੋ ਪੈਨਲਟੀ ਦੇ ਬੇਸਿਸ ਤੇ ਭਰੇ ਜਾਣਗੇ। ਸਾਰਿਆਂ ਦੀ ਉੱਤੇ ਜਿੰਨੀ ਪੈਨਲਟੀ ਲੱਗੀ ਹੋਈ ਆ, ਉਹ ਜ਼ੀਰੋ ਹੈ। ਜਿੰਨੀ ਤੁਹਾਡੀ ਮੂਲ ਪ੍ਰਾਪਰਟੀ ਟੈਕਸ ਦੀ ਅਮਾਉਂਟ ਬਣਦੀ ਹੈ, ਉਹ ਤੁਸੀਂ ਭਰ ਸਕਦੇ ਹੋ ਤੇ ਤੁਹਾਡੇ ਡਿਊਜ਼ ਜ਼ੀਰੋ ਹੋ ਜਾਣਗੇ। ਇਹ ਇੱਕ ਬਹੁਤ ਵੱਡੀ ਰਿਲੀਫ ਹੈ ਮੇਰੇ ਸਾਥੀਆਂ ਵਾਸਤੇ, ਬਠਿੰਡੇ ਸ਼ਹਿਰ ਦੇ ਵਾਸੀਆਂ ਵਾਸਤੇ, ਕਿ ਜਿੰਨੀ ਵੀ ਉਹਨਾਂ ਨੂੰ ਪੈਨਲਟੀ ਲੱਗਦੀ ਸੀਗੀ, ਚਾਹੇ ਉਹ ਰਿਹਾਇਸ਼ੀ ਨਕਸ਼ੇ, ਰਿਹਾਇਸ਼ੀ ਪ੍ਰਾਪਰਟੀ ਹੈ, ਚਾਹੇ ਉਹ ਕਮਰਸ਼ੀਅਲ ਪ੍ਰਾਪਰਟੀ ਹੈ, ਸਾਰਿਆਂ ਤੇ ਆਪਣਾ ਪੈਨਲਟੀ ਜਿਹੜੀ ਆ ਉਹ ਬਿਲਕੁਲ ਜ਼ੀਰੋ ਹੋ ਜਾਊਗੀ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੱਕ। ਉਸ ਤੋਂ ਬਾਅਦ ਤੋਂ ਲੈ ਕੇ ਜੇ ਆਪਣੇ ਵੀਰ ਹਜੇ ਵੀ ਇਹ ਸਰਕਾਰ ਦੀ ਹਦਾਇਤਾਂ ਜਿਹੜੀਆਂ ਆਪਣੀ ਰਿਲੈਕਸੇਸ਼ਨ ਵਾਸਤੇ ਦਿੱਤੀਆਂ ਗਈਆਂ, ਉਹਨਾਂ ਨੂੰ ਨਹੀਂ ਮੰਨਦੇ, ਉਸ ਤੋਂ ਬਾਅਦ ਇਕੱਤੀ ਇੱਕ ਇਕੱਤੀ ਦਸ ਤੋਂ ਲੈ ਕੇ ਇਕੱਤੀ ਦਸ ਤੱਕ ਦਸ ਪਰਸੈਂਟ ਉਹਨਾਂ ਨੂੰ ਪੈਨਲਟੀ ਲੱਗੂਗੀ ਤੇ ਬਾਰਾਂ ਪਰਸੈਂਟ ਉਸ ਤੇ ਇੰਟਰਸਟ ਲੱਗੇਗਾ।
ਇਕੱਤੀ ਦਸ
ਤੇ ਇੱਕ ਗਿਆਰਾਂ ਦੋ ਹਜ਼ਾਰ ਪੱਚੀ ਤੋਂ ਲੈ ਕੇ ਅੱਗੇ ਤੱਕ ਜੇ ਬੰਦੇ ਨੇ ਪ੍ਰਾਪਰਟੀ ਟੈਕਸ ਨਹੀਂ ਭਰਦੇ, ਚਾਹੇ ਉਹ ਰਿਹਾਇਸ਼ੀ ਹੈ, ਚਾਹੇ ਉਹ ਕਮਰਸ਼ੀਅਲ ਹੈ, ਉਸ ਤੇ ਵੀਹ ਪਰਸੈਂਟ ਪੈਨਲਟੀ ਲੱਗੇਗੀ ਤੇ ਅਠਾਰਾਂ ਪਰਸੈਂਟ ਇੰਟਰਸਟ ਲੱਗੇਗਾ। ਮਗਰ ਆਪਾਂ ਸਾਰਿਆਂ ਨੂੰ ਇਹ ਜਾਣ ਕੇ ਖੁਸ਼ ਹੋਣਾ ਚਾਹੀਦਾ ਹੈ ਤੇ ਸਰਕਾਰੀ ਹਦਾਇਤਾਂ ਨੂੰ ਮੰਨਣਾ ਚਾਹੀਦਾ ਕਿ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੱਕ ਜ਼ੀਰੋ ਪੈਨਲਟੀ ਤੇ ਸਾਰਿਆਂ ਦੇ ਪ੍ਰਾਪਰਟੀ ਟੈਕਸ ਭਰੇ ਜਾਣਗੇ, ਚਾਹੇ ਉਹ ਰਿਹਾਇਸ਼ੀ ਹੈ, ਚਾਹੇ ਉਹ ਕਮਰਸ਼ੀਅਲ ਹੈ।
ਮੇਅਰ ਸਾਹਿਬ, ਜਿਵੇਂ ਸੌ ਸੌ ਗਜ਼ ਤੋਂ ਘੱਟ ਹੈ, ਉਹ ਟੈਕਸ ਲੱਗੂਗਾ?
ਨਹੀਂ ਜੀ, ਸੌ ਗਜ ਤੋਂ ਘੱਟ ਨੂੰ ਕੋਈ ਟੈਕਸ ਨਹੀਂ, ਚਾਹੇ ਉਹ ਕੋਈ ਅਮੀਰ ਹੈ, ਚਾਹੇ ਉਹ ਗਰੀਬ ਹੈ, ਸਾਰਿਆਂ ਵਾਸਤੇ, ਵੱਡੇ ਤੋਂ ਵੱਡੇ ਬੰਦੇ ਵਾਸਤੇ, ਛੋਟੇ ਤੋਂ ਛੋਟੇ ਬੰਦੇ ਵਾਸਤੇ, ਜਿਹੜੇ ਟੈਕਸ ਸਲੈਬ 'ਚ ਆਉਂਦੇ ਆ ਉਹਨਾਂ ਨੂੰ ਟੈਕਸ ਰਿਲੀਫ ਹੈ।
ਸੌ ਕਿ ਸਵਾ ਸੌ? ਸਵਾ ਸੌ ਤੱਕ।
ਸਵਾ ਸੌ ਗਜ।
ਸਵਾ ਸੌ ਗਜ ਤੱਕ ਸਿੰਗਲ ਮਾਫ ਹੈਗੇ ਉਹ।
ਅੱਛਾ, ਸਵਾ ਸੌ ਤੱਕ।
ਉਸ ਤੋਂ ਬਾਅਦ ਜਿਹੜੇ ਡਬਲ ਸਟੋਰੀ ਉੱਤੇ ਟੈਕਸ।
ਉਹ ਤੋਂ
ਇਕੱਤੀ ਸੱਤ ਤੋਂ ਬਾਅਦ ਕੀ ਹੈ?
ਪੰਜਾਹ ਪਰਸੈਂਟ ਪੈਨਲਟੀ ਤੇ ਵੀ ਹੈ।
ਇਕੱਤੀ ਇਕੱਤੀ ਸੱਤ ਤੋਂ ਬਾਅਦ ਪੰਜਾਹ ਪਰਸੈਂਟ ਪੈਨਲਟੀ ਤੇ ਵਿਆਜ ਹੈ। ਤਾਂ ਇਹਦਾ ਮਤਲਬ ਇਹ ਹੈ ਵੀ ਆਪਣੇ ਕੋਲੇ ਦੋ ਮਹੀਨੇ ਹੈਗੇ ਆ ਸਾਥੀਓ, ਆਪਾਂ ਵੱਧ ਚੜ ਕੇ ਟੈਕਸ ਭਰੀਏ, ਬਿਨਾਂ ਪੈਨਲਟੀ ਤੋਂ ਭਰਾਂਗੇ ਤੇ ਆਪਣੇ ਸਾਰਿਆਂ ਦਾ ਇਸ 'ਚ ਫਾਇਦਾ ਹੈ, ਨਾਲ ਕਾਰਪੋਰੇਸ਼ਨ ਦਾ ਫਾਇਦਾ ਹੈ। ਇਹ scheme O T S scheme, one time settlement scheme ਅਸੀਂ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਆਏ ਹਾਂ। ਇਹ ਤੁਹਾਡੀ ਰਾਹਤ ਵਾਸਤੇ ਹੈ ਤੇ ਵੱਧ ਤੋਂ ਵੱਧ ਆਓ, ਕਾਰਪੋਰੇਸ਼ਨ ਦੇ ਮੁਲਾਜ਼ਮਾਂ ਦਾ ਸਾਥ ਦਿਓ, ਕਾਰਪੋਰੇਸ਼ਨ ਦਾ ਸਾਥ ਦਿਓ ਤੇ ਆਪਣੇ ਜਿਹੜੇ ਡਿਊਜ਼ ਆ ਉਹਨਾਂ ਨੂੰ ਕਲੀਅਰ ਕਰੀਏ।
ਮੇਅਰ ਸਾਹਿਬ, ਕਿੰਨਾ ਕਿੰਨਾ ਟੈਕਸ ਪੈਂਡਿੰਗ ਹੈ ਜਿਹੜਾ ਲੋਕਾਂ ਨੇ ਨਹੀਂ ਭਰਿਆ?
ਸਰ, ਅਸੀਂ ਯੂਨਿਟ ਦੇ ਹਿਸਾਬ ਨਾਲ ਕੈਲਕੂਲੇਟ ਕਰ ਸਕਦੇ ਹਾਂ।
ਆਪਣੇ ਟੋਟਲ ਸ਼ਹਿਰ 'ਚ ਸੰਤਾਲੀ ਹਜ਼ਾਰ ਚਾਰ ਸੌ ਚੁਰੰਜਾ ਯੂਨਿਟ ਹੈ, ਜਿਹਦੇ ਚੋਂ ਇਕੱਤੀ ਹਜ਼ਾਰ ਛੇ ਸੌ ਛੱਤੀ ਰਿਹਾਇਸ਼ੀ ਯੂਨਿਟ ਹੈ ਤੇ ਪੰਦਰਾਂ ਹਜ਼ਾਰ ਅੱਠ ਸੌ ਅਠਾਰਾਂ ਕਮਰਸ਼ੀਅਲ ਯੂਨਿਟ ਹੈ। ਇਹਨਾਂ ਚੋਂ ਹਜੇ ਤੱਕ ਸਿਰਫ ਉੱਨੀ ਹਜ਼ਾਰ ਰਿਹਾਇਸ਼ੀ ਯੂਨਿਟ ਭਰ ਰਹੇ ਨੇ ਆਪਣਾ ਪ੍ਰਾਪਰਟੀ ਟੈਕਸ ਤੇ ਛਿਆਸੀ ਸੌ ਬੱਤੀ ਕਮਰਸ਼ੀਅਲ ਯੂਨਿਟ ਭਰ ਰਹੇ ਨੇ, ਮਤਲਬ ਕਿ ਪੰਜਾਹ ਪਰਸੈਂਟ ਤੇ ਆਪਣਾ ਕੰਮ ਚੱਲ ਰਿਹਾ। ਜਿਹੜੇ ਲੋਕ ਪ੍ਰਾਪਰਟੀ ਟੈਕਸ ਨਹੀਂ ਭਰ ਰਹੇ, ਉਹਨਾਂ ਵਾਸਤੇ ਇਹ ਬਹੁਤ ਵੱਡਾ ਰਿਲੀਫ ਹੈ। ਉਹਨਾਂ ਦੀ ਜਿੰਨੀਆਂ ਵੱਡੀਆਂ ਵੱਡੀਆਂ ਪੈਨਲਟੀਆਂ ਲੱਗੀਆਂ ਹੋਣਗੀਆਂ, ਚਾਹੇ ਉਹ ਕਮਰਸ਼ੀਅਲ ਹੈ, ਚਾਹੇ ਉਹ ਰੈਜ਼ੀਡੈਂਸ਼ੀਅਲ ਹੈ, ਸਾਰਿਆਂ ਦੀਆਂ ਪੈਨਲਟੀਆਂ ਮਾਫ ਹੈ। ਜਿਹੜੇ ਤੁਹਾਡਾ ਮੂਲ ਪ੍ਰਾਪਰਟੀ ਟੈਕਸ ਬਣਦਾ, ਉਹ ਆਪਾਂ ਭਰੀਏ ਤੇ ਸਾਰੇ ਆਪਣੀ ਕਾਰਪੋਰੇਸ਼ਨ ਦਾ ਸਾਥ ਦੇਈਏ।
ਤੁਸੀਂ ਕੈਲਕੂਲੇਟ ਕੀਤਾ ਜ਼ੀਰੋ ਦੇ ਨਾਲ ਕਿੰਨਾ ਤੁਹਾਡੇ ਕੋਲ ਰੈਵਨਿਊ ਆਇਆ?
ਸਰ, ਟੋਟਲ ਰੈਵਨਿਊ ਹਜੇ ਤੱਕ ਪੰਦਰਾਂ ਕਰੋੜ ਪੈਂਹਠ ਲੱਖ ਰੁਪਏ ਆਇਆ ਸੀ ਪਿਛਲੇ ਸਾਲ, ਤੇ ਹੁਣ ਅਸੀਂ ਐਕਸਪੈਕਟ ਕਰਦੇ ਹਾਂ ਕਿ ਇਹ ਰੈਵਨਿਊ ਅਪਰੋਕਸੀਮੇਟਲੀ ਵੀਹ ਕਰੋੜ ਤੱਕ ਪਹੁੰਚੇਗਾ।
ਪਿਛਲੇ ਸਾਲ
ਇਹ ਸਾਡੇ ਅੱਗੇ ਨਾਲ ਪ੍ਰਾਪਰਟੀ ਟੈਕਸ ਵਧਿਆ ਕਿ ਘਟਿਆ?
ਰੇਟ ਉਹੀ ਹੈ।
ਉਹੀ ਹੈ, ਸੇਮ ਰੇਟ ਹੈ, ਕੁਝ ਨਹੀਂ ਵਧਿਆ, ਕੁਝ ਨਹੀਂ ਘਟਿਆ। ਉਹੀ ਮੈਂ ਤੁਹਾਨੂੰ ਕਹਿਣਾ ਚਾਹੀਦਾ ਚਾਹੁੰਦਾ ਕਿ ਤੁਹਾਡਾ ਜਿਹੜਾ ਮੂਲ ਅਮਾਉਂਟ ਹੈ, ਸਿਰਫ ਆਪਾਂ ਓਨਾ ਹੀ ਦੇਣਾ ਹੈ, ਕੋਈ ਐਕਸਟਰਾ ਪੈਨਲਟੀ ਨਹੀਂ ਦੇਣੀ, ਕੋਈ ਐਕਸਟਰਾ ਚਾਰਜੇਸ ਨਹੀਂ ਹੈ। ਜਿਹੜੇ ਤੁਹਾਡੇ ਮੂਲ ਅਮਾਉਂਟ ਬਣਦੀ ਹੈ, ਉਹ ਆਪਾਂ ਭਰੀਏ। ਇਸ ਤੋਂ ਇਲਾਵਾ ਅਸੀਂ ਬਹੁਤ ਜਲਦ ਨਵੀਂ ਚੀਜ਼ਾਂ ਲੈ ਕੇ ਲੈ ਕੇ ਆ ਰਹੇ ਤੁਹਾਡੇ ਵਾਸਤੇ। ਜਿਹੜਾ ਨਕਸ਼ੇ ਮੇਲੇ ਦਾ ਆਪਾਂ ਐਲਾਨ ਕੀਤਾ ਸੀਗਾ, ਉਹ ਬਾਰਾਂ ਤਰੀਕ ਦੀ ਉਹਦੀ ਡੇਟ ਫਾਈਨਲ ਹੋਈ ਸੀਗੀ, ਮਗਰ ਜਿੱਦਾਂ ਆਪਾਂ ਸਾਰੇ ਜਾਣਦੇ ਹਾਂ, ਉਦੋਂ ਜੰਗ ਦਾ ਮਾਹੌਲ ਸੀਗਾ ਤੇ ਸੇਫਟੀ ਨਹੀਂ ਸੀਗੀ, ਉਹਦੇ ਕਰਕੇ ਅਸੀਂ ਥੋੜਾ ਜਿਹਾ ਉਹਨੂੰ ਪੋਸਟਪੋਨ ਕੀਤਾ। ਹੁਣ ਉਹ ਡੇਟ ਪੂਰੀ ਹੁੰਮ ਹੁਮਾ ਕੇ ਪੱਚੀ ਤਰੀਕ ਨੂੰ ਤਿੰਨ ਤਿੰਨ ਵਜੇ ਤੋਂ ਸ਼ੁਰੂ ਹੋਊਗਾ ਆਪਣਾ ਨਕਸ਼ਾ ਮੇਲਾ ਤੇ ਇੱਕ ਪੂਰਾ ਮਹੀਨਾ ਚੱਲੇਗਾ, ਤੇ ਉਹ ਵੀ ਆਪਣੇ ਸ਼ਹਿਰ ਵਾਸੀਆਂ ਵਾਸਤੇ ਬਹੁਤ ਵੱਡੀ ਰਿਲੀਫ ਹੈ।
ਸਰ, ਟੈਕਸ ਜਿਹੜਾ ਹੈਗਾ ਆਨਲਾਈਨ ਵੀ ਹੋ ਸਕਦਾ ਜਾਂ ਇੱਥੇ ਆ ਕੇ ਹੋਊ?
ਹਾਂ, ਬਿਲਕੁਲ ਆਨਲਾਈਨ ਵੀ ਭਰ ਸਕਦੇ, ਰਿਹਾਇਸ਼ੀ ਆਨਲਾਈਨ ਭਰਿਆ ਜਾਂਦਾ।
ਰੈਸ਼ੀ ਭਰੇ ਜਾਂਦਾ ਉਹਨੇ ਜੀ।
ਹਰ ਵਰਗ ਦੇ ਲਈ ਲਈ ਹੈ ਜੀ?
ਸੌਰੀ?
ਹਰ ਵਰਗ ਲਈ ਹੈ ਪ੍ਰੋਪਰਟੀ ਟੈਕਸ?
ਬਿਲਕੁਲ ਬਿਲਕੁਲ ਸਰ, ਇਹ ਹਰ ਵਰਗ ਲਈ ਹੈ, ਚਾਹੇ ਉਹ ਅਮੀਰ ਹੈ, ਚਾਹੇ ਉਹ ਗਰੀਬ ਹੈ। ਪਹਿਲਾਂ ਆਪਣੇ ਤੇ ਕਈ ਮਤਲਬ ਲੋਕਾਂ ਨੇ ਇਤਰਾਜ਼ ਜਤਾਇਆ ਕਿ ਇਹ ਅਮੀਰਾਂ ਲਈ ਨਹੀਂ, ਇਹ ਸਾਰੇ ਅਮੀਰ ਹੋਵੇ ਚਾਹੇ ਗਰੀਬ ਹੋਵੇ, ਆਪਣੇ ਸਾਰੇ ਸ਼ਹਿਰ ਵਾਸੀ ਸਾਡੇ ਵਾਸਤੇ ਉਨਾ ਹੀ ਇੰਪੋਰਟੈਂਟ ਹੈ। ਅਸੀਂ ਕੋਈ ਵੀ ਜੋ ਨਵੀਂ ਚੀਜ਼ ਲੈ ਕੇ ਆਉਂਦੇ ਹਾਂ, ਕੋਈ ਇੱਕ ਬੰਦੇ ਵਾਸਤੇ ਸੋਚ ਕੇ ਨਹੀਂ ਲੈ ਕੇ ਆਉਂਦੇ। ਇਹ ਮਾਨ ਸਰਕਾਰ ਦੀ ਵਿਜ਼ਨ ਹੈ ਕਿ ਵੱਧ ਤੋਂ ਵੱਧ ਗਰੀਬਾਂ ਦਾ ਵੀ ਫਾਇਦਾ ਹੋਵੇ ਤੇ ਸਾਰੇ ਵਰਗ ਦੇ ਬੰਦਿਆਂ ਦਾ ਹੀ ਫਾਇਦਾ ਹੋਵੇ। ਤਾਂ ਕਰਕੇ ਇਹ ਬਹੁਤ ਵੱਡੀ ਰਿਲੀਫ, ਰਾਹਤ ਆਪਣੇ ਬਠਿੰਡੇ ਸ਼ਹਿਰ ਵਾਸੀਆਂ ਵਾਸਤੇ।
ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ ਕਿਹੜੀ ਡੇਟ ਹੈ।
ਸਰ, ਇਕੱਤੀ ਸੱਤ ਦੋ ਹਜ਼ਾਰ ਪੱਚੀ ਤੱਕ ਇਹ ਜ਼ੀਰੋ ਪੈਨਲਟੀ ਤੇ ਤੁਸੀਂ ਆਪਣੀ ਪ੍ਰਾਪਰਟੀ ਟੈਕਸ ਭਰ ਸਕਦੇ ਹੋ। ਜਿਹੜੀ ਤੁਹਾਡੀ ਮੂਲ ਅਮਾਉਂਟ ਹੈ, ਇਕੱਤੀ ਸੱਤ ਦੋ ਹਜ਼ਾਰ ਪੱਚੀ ਤੱਕ ਤੁਹਾਨੂੰ ਜ਼ੀਰੋ ਪੈਨਲਟੀ ਪਏਗੀ, ਉਸ ਤੋਂ ਬਾਅਦ ਪੰਜਾਹ ਪਰਸੈਂਟ ਪੈਨਲਟੀ ਪਏਗੀ।
ਇੱਕ ਸਰ, ਜਿਹੜੇ ਤੁਸੀਂ ਨਕਸ਼ਿਆਂ ਦੀ ਗੱਲ ਕਰੀਏ ਕਿ ਨਕਸ਼ੇ ਪਾਸ ਹੋ ਰਹੇ ਹੈਗੇ, ਕਚਹਿਰੀਆਂ ਦੇ ਸਾਹਮਣੇ ਨਕਸ਼ਾ ਪਾਸ ਹੋਏਗਾ, ਉਹ ਸੋਲਾਂ ਫੁੱਟ ਪਿੱਛੇ ਦੁਕਾਨ ਪਾਈ ਗਈ ਹੈ, ਪਰ ਇੱਕ ਦੁਕਾਨ ਹੈ ਜਿਹੜੀ ਉਹ ਜਮਾ ਸੜਕ ਤੱਕ ਪਾਈ ਗਈ ਹੈ, ਜਿਹੜੀ ਵਿੱਚ ਮਿਹਨਤ ਮੰਨ ਕੇ
ਅਗਰ ਨਹੀਂ ਭਰਦੇ ਬਾਈ
ਸਰ
ਪੰਜ ਛੇ ਫੁੱਟ ਪਿੱਛੇ ਹੈ। ਉਹਨੂੰ ਸੀਲ ਵੀ ਕਰਤਾ ਸੀ, ਫਿਰ ਫਿਰ ਉਹ ਦੁਬਾਰਾ ਖੋਲਤੀ ਹੈਗੀ।
ਸਰ ਸਰ ਇਸ ਪ੍ਰੈਸ ਕਾਨਫਰੰਸ ਦਾ ਮੇਨ ਮਕਸਦ ਪ੍ਰਾਪਰਟੀ ਟੈਕਸ ਹੈ ਤੇ ਨਾਲ ਦੀ ਨਾਲ ਨਕਸ਼ਾ ਮੇਲਾ ਹੈ। ਜਿਹੜੀ ਤੁਹਾਡੀ ਇਹ ਤੁਹਾਡੀ ਸ਼ਿਕਾਇਤ ਹੈ, ਉਹ ਉਹਦੇ ਬਾਰੇ ਆਪਾਂ ਬਾਅਦ ਚੋਂ ਵੀ ਗੱਲ ਕਰ ਸਕਦੇ ਹਾਂ। ਬਾਕੀ ਜਿਹੜੀ ਤੁਹਾਡੀ ਇਹ ਸ਼ਿਕਾਇਤ ਸੀਗੀ, ਉਹਦੇ ਬਾਰੇ ਮੈਂ ਬਿਲਡਿੰਗ ਬ੍ਰਾਂਚ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਹੈ ਰੂਲਸ ਦੇ ਹਿਸਾਬ ਨਾਲ ਉਹਨਾਂ ਨੇ ਬਣਾਈ ਹੈ ਤੇ ਪੇਮੈਂਟ ਵੀ ਭਰੀ ਹੈ। ਜੇ ਅਜੇ ਵੀ ਆਪਾਂ ਨੂੰ ਕੋਈ ਅ, ਸ਼ਿਕਾਇਤ ਹੈ ਤੇ ਤੁਸੀਂ ਮੇਰੇ ਨਾਲ ਬਾਅਦ ਚੋਂ ਗੱਲ ਕਰੋ ਤੇ ਆਪਾਂ ਉਹਦੇ ਤੇ ਸਟ੍ਰਿਕਟ ਐਕਸ਼ਨ
ਨਾਲ।